ਅੱਗੇ ਤਾਂ ਇੱਕ ਦੁਕਾਨ ਸੀ, ਹੁਣ ਦਸ ਦਸ ਦੁਕਾਨਾਂ ਤੇ ਵਿਕੀ ਜਾਂਦਾ ਹੈ।
ਵਾਧੂ ਕਿੰਨਾ ਚਾਹੀਦਾ?
ਵੱਧ ਗਿਆ ਕੰਮ।
ਅੱਛਾ, ਕਿਵੇਂ ਬਾਈ?
ਕਿੰਨਾ ਚਾਹੀਦਾ ਦੱਸੋ? ਕਿੰਨਾ ਚਾਹੀਦਾ?
ਚਿੱਟਾ?
ਹਾਂ, ਕਿੰਨਾ ਮਰਜੀ।
ਅਕਾਲੀ ਦਲ ਨੇ ਤਾਂ ਲੁੱਟੇ ਹੀ ਬਹੁਤ ਆ ਕਹਿੰਦੇ।
ਲੁੱਟਿਆ ਕਿਉਂ? ਆ ਆਹ ਲੁੱਟਿਆ ਪੱਕਾ ਥਾਂ।
ਅਕਾਲੀ ਦਲ ਦੇ ਵੀਰੇ ਕੰਮ ਬਹੁਤ ਕਰਿਆ, ਕੀ ਨਹੀਂ ਬਣਾਇਆ? ਬੱਸ ਅੱਡਾ ਬਣਿਆ ਵਾ ਸਾਡੇ, ਠੀਕ ਹੈ। ਸਾਨੂੰ ਉੱਥੇ ਫੂਲ ਜਾਣਾ ਪੈਂਦਾ ਕਚਹਿਰੀਆਂ ਲਈ, ਭਗਤੇ ਬਣਾਤਾ ਉਹਨਾਂ ਨੇ, ਠੀਕ ਹੈ। ਤੇ ਆਹ ਦੇਖ ਲੈ ਇੰਟਰਲੌਕ ਹੈ, ਮੀਂਹ ਪੈ ਜਾਏ ਤਾਂ ਐ ਨਹੀਂ ਦੱਸ ਸਕਦਾ ਕੋਈ ਦੋ ਮਿੰਟਾਂ ਬਾਅਦ ਮੀਂਹ ਪਿਆ ਹੈ।
ਆਮ ਆਦਮੀ ਨੇ ਤਾਂ ਰੁਪਈਏ ਦਾ ਕੰਮ ਨਹੀਂ ਕੀਤਾ ਭਗਤ ਜੀ।
ਚਿੱਟਾ ਖਤਮ ਹੋ ਗਿਆ? ਕਿਉਂਕਿ ਅ, ਸਰਕਾਰ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਅਸੀਂ ਚਿੱਟਾ ਖਤਮ ਕਰ ਦਿਆਂਗੇ ਪੰਜਾਬ ਦੇ ਵਿੱਚ।
ਆਜੋ ਦਵਾ ਕੇ ਲਿਆਵਾਂ।
ਹੂੰ
ਕਿੰਨਾ ਲੈਣਾ ਦੱਸ?
ਸੱਚੀ ਮਿਲ ਜਾਂਦਾ ਬਾਈ?
ਦੱਸ, ਮੈਂ ਕਿਹਾ ਲੈਣਾ ਕਿੰਨਾ ਤੂੰ?
ਹੂੰ ਠੀਕ ਹੈ ਬਾਈ।
ਲੈਣਾ ਕਿੰਨਾ? ਕਿਲੋ ਲੈਣਾ, ਅੱਧਾ ਕਿਲੋ ਲੈਣਾ, ਗ੍ਰਾਮ ਲੈਣਾ?
ਚਿੱਟਾ ਆਇਆ ਕਿੱਥੋਂ ਹੈ? ਕਾਂਗਰਸ ਤੇ ਅਕਾਲੀ ਲਿਆਏ ਆ ਪਹਿਲਾਂ, ਹੁਣ ਝਾੜੂ ਵਾਲੇ ਲਈ ਬੈਠਿਆ। ਕਾਂਗਰਸ ਨੇ ਲਾਈਆਂ, ਪੱਟ ਕੇ ਲਗਾਏ ਅਕਾਲੀ। ਆਹਾ, ਅਕਾਲੀ ਕਾਲੀਆਂ ਤੋਂ ਪੱਟ ਕੇ ਲਗਾਏ। ਇਹ ਵੇਚ ਗਏ ਤੁਸੀਂ ਜਿਹੜੀਆਂ ਲੋਕ ਦੂਜੀਆਂ
ਤੇ ਨਵੀਆਂ ਵੀ ਲਵਾ ਕੇ ਦਿੱਤੀਆਂ।
ਅ, ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਵੀ ਕਹਿੰਦੀ ਅਬ ਕੀ ਬਾਰ ਚਾਰ ਸੌ ਪਾਰ।
ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸਫਰ ਟੈਲੀਵਿਜ਼ਨ ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਹਲਕਾ ਫਰੀਦਕੋਟ ਦੀ ਗੱਲ ਕਰੀਏ ਤਾਂ ਇਸ ਵਾਰ ਹੌਟ ਸੀਟ ਬਣ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨਤਾਰੇ ਗਏ ਹੈ ਤੇ ਕਾਂਗਰਸ ਵੱਲੋਂ ਅਮਰਜੀਤ ਕੌਰ, ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਦੀ ਗੱਲ ਕਰੀਏ ਤੇ ਅ, ਹੰਸਰਾਜ ਦੀ ਜਿਹੜੀ ਭਾਜਪਾ ਦੀ ਉਮੀਦਵਾਰੀ ਦੀ ਗੱਲ ਕਰੀਏ ਉਹਨਾਂ ਨੂੰ ਉਤਾਰਿਆ ਗਿਆ। ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅ, ਬਾਈ ਕੀ ਲੱਗਦਾ ਕਿੰਨਾਂ ਦੀ ਹਵਾ ਜੀ ਆਉਂਦੀ ਹੈ, ਕੌਣ ਜਿੱਤੂਗਾ ਇਸ ਵਾਰੀ?
ਆਪਾਂ ਤਾਂ ਬਈ ਕਿਸੇ ਨੂੰ ਵੋਟ ਨਹੀਂ ਪਾਉਣੀ।
ਹੂੰ ਇੱਕ ਅ, ਜੇ ਮਾ ਤੁਸੀਂ ਕਹਿੰਦੇ ਹੋ ਵੋਟ ਨਹੀਂ ਪਾਉਂਦੇ, ਉਹ ਤੁਹਾਡਾ ਨਿੱਜੀ ਅਧਿਕਾਰ ਹੈ, ਪਰ ਮਾਨ ਸਰਕਾਰ ਕਹਿੰਦੀ ਅਸੀਂ ਕੰਮ ਹੀ ਬਹੁਤ ਕਰਤੇ।
ਆਪਾਂ ਨੂੰ ਤਾਂ ਕੋਈ ਦਿਸਿਆ ਨਹੀਂ, ਕੋਈ ਕਰਿਆ ਨਹੀਂ ਦਿਸਿਆ।
ਕਿਵੇਂ ਬਾਈ?
ਕਿਹੜੇ ਕਰਤੇ ਜੀ?
ਉਹ ਕਹਿੰਦੇ ਅਸੀਂ ਪੰਜਾਬ ਨਸ਼ੇ ਦਾ ਲੱਕ ਤੋੜਤਾ, ਅਸੀਂ ਬੇ- ਬੇਰੁਜ਼ਗਾਰੀ ਮਿਟਾਤੀ, ਅਸੀਂ ਲੋਕ ਸੌਖੇ ਕਰਤੇ, ਕਹਿੰਦੇ ਯਾਰ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਲੈਣੀਆਂ ਸੀ।
ਅੱਗੇ ਤਾਂ ਇੱਕ ਦੁਕਾਨ ਸੀ, ਹੁਣ ਦਸ ਦਸ ਦੁਕਾਨਾਂ ਤੇ ਵਿਕੀ ਜਾਂਦਾ ਹੈ।
ਵਾਧੂ ਕਿੰਨਾ ਚਾਹੀਦਾ?
ਵੱਧ ਗਿਆ ਕੰਮ।
ਅੱਛਾ, ਕਿਵੇਂ ਬਾਈ?
ਕਿੰਨਾ ਚਾਹੀਦਾ ਦੱਸੋ? ਕਿੰਨਾ ਚਾਹੀਦਾ?
ਚਿੱਟਾ?
ਹਾਂ, ਕਿੰਨਾ ਮਰਜੀ।
ਅੱਛਾ ਠੀਕ।
ਹਾਂ, ਦੱਸੋ ਕਿੰਨਾ ਚਾਹੀਦਾ? ਹਾਂ, ਉਧਰ ਬੈਠਾ।
ਹੈ। ਇੱਧਰ ਗਾਂਹ ਆ ਜਾਓ ਜੇ ਬਾਈ।
ਵਾਧੂ ਆ ਬਾਈ ਇੱਥੇ।
ਤੇ ਬਾਈ ਜੇ ਅ, ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਵੀ ਕਹਿੰਦੀ ਅਬ ਕੀ ਬਾਰ ਚਾਰ ਸੌ ਪਾਰ।
ਨਹੀਂ।
ਹੂੰ
ਪਾਰ ਹੀ ਆ, ਉਹ ਤਾਂ ਮਿਲਣਾ ਹੀ ਕੁਛ ਨਹੀਂ ਇੱਥੋਂ।
ਕਿਵੇਂ ਬਾਈ?
ਪਾਰ ਹੀ ਆ, ਉਹ ਤਾਂ ਮਿਲਣਾ ਹੀ ਕੁਛ ਨਹੀਂ ਇੱਥੋਂ।
ਪਾਰ ਹੀ ਆ।
ਹਾਂ, ਉਹ ਤਾਂ ਪਾਰ ਹੀ ਆ। ਹਾਂ, ਉਹ ਤਾਂ ਆਪ ਹੀ ਦੱਸ ਰਹੇ ਆ।
ਹੂੰ ਠੀਕ।
ਆਹ ਆਪ ਹੀ ਦੱਸ ਰਹੇ, ਉਹ ਕਹਿੰਦਾ ਪਾਰ ਆ ਅਸੀਂ, ਬਸ ਪਾਰ ਹੀ ਆ, ਉਹ ਤਾਂ ਸਮਝ ਲਾ। ਹਾਂ,
ਤੇ ਬਈ ਕੋ- ਕਾਂਗਰਸ ਦਾ ਕੀ ਲੱਗਦਾ ਇਸ ਵਾਰੀ, ਕਾਂਗਰਸ ਮਾਰੂ ਬਾਜੀ?
ਕਾਂਗਰਸ ਦਾ ਨਹੀਂ ਵੀਰੇ ਯਾਰ, ਮੁਸ਼ਕਲ ਐਤਕੀ ਤਾਂ ਯਾਰ ਕਿਸੇ ਦਾ ਕਹੀ ਨਹੀਂ ਸਕਦੇ, ਸਿੱਧੀ ਗੱਲ, ਆਪਾਂ ਕਿਹੜਾ ਕੋਈ ਪਾਰਟੀ ਆ।
ਕਿਵੇਂ ਬਾਬਾ ਜੀ?
ਬਾਦਲ ਬਾਦਲ ਬਣੂਗਾ, ਬਾਦਲ।
ਠੀਕ ਆ। ਆ ਮੈਨੂੰ ਲੱਗਦਾ ਖਬਰ ਹੀ ਪੜ੍ਹਨ ਆਏ ਹੋ ਬਾਦਲਾਂ ਦੀ, ਹਨਾ?
ਨਹੀਂ, ਜਿੱਤੂ ਜਿੱਤੂਗਾ।
ਬਾਪੂ ਜੀ, ਅ, ਗੁਰਦੇਵ ਸਿੰਘ ਬਾਦਲ ਦਾ ਦੋਹਤਾ ਉਤਾਰਿਆ ਗਿਆ ਆ ਹਲਕੇ ਦੇ ਵਿੱਚ, ਕੀ ਕੀ ਲੱਗਦਾ ਜਿੱਤ ਜਾਣਗੇ?
ਜਿੱਤੂ ਜਿੱਤੂ, ਪੱਕਾ ਪੱਕਾ।
ਕਿਵੇਂ ਬਾਈ?
ਜਿੱਤੂਗਾ।
ਕੰਮ ਬਹੁਤ ਕੀਤੇ ਉਹਨਾਂ ਨੇ, ਕੰਮ ਅਕਾਲੀ ਸਰਕਾਰ ਨੇ ਬਹੁਤ ਕੀਤੇ ਆ।
ਕੰਮ ਕੀਤੇ।
ਹਾਂਜੀ।
ਬਾਈ, ਜਿਹੜੇ ਅ, ਵਿਰੋਧੀ ਆ ਉਹ ਕਹਿੰਦੇ ਅ, ਅਕਾਲੀ ਦਲ ਨੇ ਤਾਂ ਲੁੱਟੇ ਹੀ ਬਹੁਤ ਆ ਕਹਿੰਦੇ।
ਲੁੱਟਿਆ ਕਿਉਂ? ਆਹ ਆਹ ਲੁੱਟਿਆ ਪੱਕਾ ਥਾਂ।
ਅਕਾਲੀ ਦਲ ਦੇ ਵੀਰੇ ਕੰਮ ਬਹੁਤ ਕਰਿਆ, ਕੀ ਨਹੀਂ ਬਣਾਇਆ? ਬੱਸ ਅੱਡਾ ਬਣਿਆ ਵਾ ਸਾਡੇ, ਠੀਕ ਆ, ਸਾਨੂੰ ਉੱਥੇ ਫੂਲ ਜਾਣਾ ਪੈਂਦਾ ਕਚਹਿਰੀਆਂ ਲਈ, ਭਗਤੇ ਬਣਾਤਾ ਉਹਨਾਂ ਨੇ, ਠੀਕ ਆ। ਤੇ ਆਹ ਦੇਖ ਲੈ ਇੰਟਰਲੌਕ ਆ, ਮੀਂਹ ਪੈ ਜੇ ਤੇ ਐ ਨਹੀਂ ਦੱਸ ਸਕਦਾ ਕੋਈ ਦੋ ਮਿੰਟਾਂ ਬਾਅਦ ਮੀਂਹ ਪਿਆ।
ਆਮ ਆਦਮੀ ਨੇ ਤਾਂ ਰੁਪਈਏ ਦਾ ਕੰਮ ਨਹੀਂ ਕੀਤਾ ਭਗਤ ਚ, ਇੱਕ ਰੁਪਈਏ ਦਾ।
ਪੱਟ ਕੇ ਵੀ ਲੈ ਗਏ ਬਿੰਨਾਂ ਚੋਂ।
ਕੀ ਕਿਵੇਂ ਬਾਈ?
ਇਹ ਅਕਾਲੀ ਦਲ ਇੱਟਾਂ ਪੱਟ ਕੇ ਵੀ ਲੈ ਗਿਆ ਬਿੰਨਾਂ ਚੋਂ।
ਲਵਾਈਆਂ ਵੀ ਉਹ ਦੁਬਾਰਾ ਫਿਰ।
ਤੁਸੀਂ ਨਹੀਂ ਲਾਈਆਂ?
ਆ ਦੱਸੋ ਬਾਈ।
ਕਾਂਗਰਸ ਨੇ ਲਾਈਆਂ।
ਨਾ ਨਾ ਨਾ, ਇੰਟਰਲੌਕ ਟਾਈਲਾਂ ਕਿੰਨੇ ਲਵਾਈਆਂ?
ਕਾਂਗਰਸ ਨੇ ਕਾਂਗਰਸ ਨੇ ਲਾਈਆਂ। ਪੱਟ ਕੇ ਲਗਾਏ ਅਕਾਲੀ।
ਆਹਾ
ਕਾਲੀ ਕਾਲੀਆਂ ਤੋਂ ਪੱਟ ਕੇ ਲਗਾਏ। ਇਹ ਵੇਚ ਗਏ ਤੁਸੀਂ ਜਿਹੜੀਆਂ ਲੋਕ ਦੂਜੀਆਂ
ਤੇ ਨਵੀਆਂ ਵੀ ਲਵਾ ਕੇ ਦਿੱਤੀਆਂ।
ਬਾਪੂ
ਤੁਸੀਂ ਗੱਲ ਕਰੀ, ਮੈਂ ਤਾਂ ਬੋਲਿਆ।
ਬਾਪੂ, ਤੁਹਾਡੀ ਗੱਲ ਵਿੱਚ ਆ, ਕਹਿੰਦੇ ਬਾਈ ਬਾਈ ਤੋਂ ਇੱਕ ਮਿੰਟ।
ਕਿਉਂ ਲੱਗੀਆਂ ਸੀ ਵਧੀਆ?
ਵਧੀਆ ਕਿਉਂ ਲੱਗਿਆ ਸੀ? ਟੁੱਟਿਆ ਤਾਂ ਪੰਜਾਂ ਸੀ ਉਹ।
ਸੀ।
ਹੋਰ ਟੁੱਟਿਆ ਦਾ ਇੱਟਾ ਉਹ ਆ।
ਘਰੀ ਲਾਈਆਂ ਲਿਆ ਕੇ ਤੁਸੀਂ ਘਰੀ ਲਿਆਈਆਂ ਲਾ ਕੇ
ਬਾਰਾਂ ਰੁਪਏ ਇੱਟ ਦਵਾ ਦੀ ਤੁਹਾਨੂੰ।
ਬਾਪੂ ਜੀ, ਅਹ, ਜਿਹੜੇ ਵਿਰੋਧੀ ਆ ਉਹ ਕਹਿੰਦੇ ਡਾਇਨਾਸੌਰ ਡਾਇਨਾਸੌਰ ਆ ਜਾਣਗੇ ਕਹਿੰਦੇ, ਪਰ ਅਕਾਲੀ ਨਹੀਂ ਆਉਂਦੇ।
ਸਾਰਾ ਕੁਝ ਯਾਰ ਉਹਨੇ ਆ ਜੇ ਕੋਈ, ਮੈਂ ਉਹ ਨਹੀਂ ਕਹਿੰਦਾ ਵੀ ਫਲਾਨਾ ਨਹੀਂ ਆਉਂਦਾ, ਪਰ ਇਹਨਾਂ ਦੀ ਖਾ ਮੈਂ ਉਹ ਦੱਸਿਆ ਵੀ ਉਹ ਫਲਾਨੇ ਨੇ ਕੁਛ ਨਹੀਂ ਕੀਤਾ, ਫਲਾਨੇ ਵੀ ਉਵੇਂ ਕਰਦੇ ਆ। ਚਿੱਟਾ ਆਇਆ ਕਿੱਥੋਂ ਹੈ? ਕਾਂਗਰਸ ਤੇ ਅਕਾਲੀ ਲਿਆਏ ਆ ਪਹਿਲਾਂ, ਹੁਣ ਝਾੜੂ ਵਾਲੇ ਲਈ ਬੈਠਿਆ।
ਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਚਿੱਟਾ ਹੈ ਨਹੀਂ ਸੀ?
ਠੀਕ ਆ।
ਉਦੋਂ ਮੈਂ ਛੇ ਵਾਰੀ ਸੈਂਟਰ ਕੱਟਿਆ, ਕਾਂਗਰਸ ਦੀ ਸਰਕਾਰ 'ਚ ਕੱਟ ਕੇ ਆਇਆ ਮੈਂ।
ਕਿਹਦਾ ਨਹੀਂ ਕਿਹਾ ਮੈਂ ਤੈਨੂੰ, ਕਿਹਦਾ ਨਹੀਂ ਕਿਹਾ? ਤਿੰਨਾਂ ਦਾ ਤਿੰਨਾਂ ਨੇ ਪੂਰਾ ਰੱਖਿਆ ਯਾਰ।
ਠੀਕ
ਹਾਂ, ਨਾ ਕਾਰਾਂ ਨੇ ਬੰਦ ਕੀਤਾ ਯਾਰ, ਨਾ ਕਾਲੀਆਂ ਨੇ। ਉਹ ਤਾਂ ਕਾਲੀਆਂ ਦੀ ਸਰਕਾਰ ਸੀ। ਕਾਲੀਆਂ ਦੀ ਸਰਕਾਰ ਤੋਂ ਪਹਿਲਾਂ ਜਦੋਂ ਮੈਂ ਮੈਨੂੰ ਲੱਗਦਾ ਨੌਵੀਂ ਦਸਵੀਂ ਦੇ ਵਿੱਚ ਸੀ, ਉਦੋਂ ਸੀਸੀਆਂ ਸੀ, ਨਸ਼ਾ ਬਦਲਾਅ ਹੋ ਗਿਆ, ਠੀਕ ਆ। ਉਹ ਆ ਚਿੱਟਾ ਕਾਲੀਆਂ ਦੀ ਸਰਕਾਰ ਚ ਹੋ ਗਿਆ, ਉਦੋਂ ਪਹਿਲਾਂ ਸੀਸੀਆਂ ਸੀ।
ਅੱਛਾ, ਠੀਕ ਹੈ।
ਨਸ਼ਾ ਝਾੜੂ ਚੱਲੀ ਜਾਂਦਾ ਵੱਧ, ਹੁਣ ਵੀ
ਹੁਣ ਵੀ ਚੱਲਦਾ। ਹਾਂ, ਹੁਣ ਵੀ ਚੱਲਦਾ, ਜਿੰਨੇ ਮਰਜ਼ੀ ਪੈਸੇ ਫੜਾਓ, ਹੁਣੀ ਲਿਆ ਕੇ ਦੇ ਦਾਂਗੇ ਇੱਥੇ।
ਪਿੰਡਾਂ ਨੇ ਕਮੇਟੀਆਂ ਬਣਾ ਕੇ ਕੰਟਰੋਲ ਕਰਿਆ ਸੀਗਾ।
ਹਾਂ, ਉਦੋਂ- ਉਦੋਂ control ਹੋ ਗਿਆ।
ਉਦੋਂ ਪੂਰਾ ਹੋ ਗਿਆ ਸੀਗਾ, ਠੀਕ ਹੈ।
ਸਰਕਾਰ ਨੇ ਪਰਚੇ ਵੀ ਕੱਟੇ ਹਨਾ ਕਮੇਟੀਆਂ ਤੇ ਉਦੋਂ?
ਹੈ?
ਕਮੇਟੀਆਂ ਦੇ ਪਰਚੇ ਵੀ ਕੱਟੇ ਉਦੋਂ?
ਪਰਚਾ ਬਾਰੇ ਨਹੀਂ ਪਤਾ, ਐਵੇਂ ਤੈਨੂੰ ਕਹਦੇ ਆ ਯਾਰ, ਮੈਂ ਮੈਂ ਘਰੇ ਸੀਗਾ। ਹਾਂ।
ਇੱਧਰ ਬਾਬਾ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਹੋ? ਸੁਖਬੀਰ ਬਾਦਲ ਵਾਂਗੂ ਸਿਰ ਜਿਹਾ ਹਿਲਾਤਾ।
ਹਾਂ ਬਸ ਠੀਕ ਆ।
ਕਿਵੇਂ, ਕਾਲੀਆਂ ਕਦੀ ਜਾਣਾ?
ਨਾ ਕਾਲੀਆਂ ਵੱਲ ਨਹੀਂ ਜਾਣਾ, ਨਾ ਕਿਸੇ ਕਿਸੇ ਵੱਲ ਨਹੀਂ ਜਾਣਾ।
ਅਸੀਂ ਤਾਂ ਜਾਣਾ ਹੀ ਨਹੀਂ ਯਾਰ ਕਿਸੇ ਵੱਲ, ਨਾ ਨਾ ਅਸੀਂ ਸਪੋਰਟ ਕਰਨੀ ਹੈ, ਨਾ ਅਸੀਂ ਵੋਟ ਪਾਉਣੀ ਹੈ, ਬਸ ਗੱਲ ਮੁੱਕੀ। ਹਾਂ।
ਠੀਕ ਆ, ਇੱਧਰ ਆ ਜਾਓ ਬਾਬਾ ਜੀ।
ਤੈਨੂੰ ਪਤਾ ਤਾਂ ਹੈਗਾ ਹੀ ਹੈ।
ਕਿਵੇਂ ਬਾਈ? ਨਹੀਂ, ਮੈਨੂੰ ਤਾਂ ਨਹੀਂ ਪਤਾ, ਤੁਹਾਨੂੰ ਹੀ ਪਤਾ। ਆਜੋ ਇੱਧਰ ਵੀ ਗੱਲਬਾਤ ਕਰਦੇ ਆ। ਆਹ ਅਖਬਾਰ ਡਿੱਗ ਪਿਆ ਬਾਈ, ਚੱਕ ਲਓ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਵਧੀਆ ਵਧੀਆ।
ਤੁਸੀਂ ਇਕੱਲੇ ਹੀ ਇੱਧਰ ਪਏ ਹੋ, ਥੱਕ ਥੁੱਕ ਗਏ?
ਨਹੀਂ ਨਹੀਂ, ਆਈ ਇਕੱਲੇ ਆਪਾਂ।
ਹਾਏ, ਬੇਬੇ ਹੈ ਨਹੀਂ ਜੀ?
ਨਾ, ਕੋਈ ਨਹੀਂ।
ਕਿਵੇਂ?
ਕੋਈ ਨਹੀਂ।
ਅੱਛਾ, ਬ- ਕੋਈ ਮਤਲਬ?
ਕੋਈ ਨਹੀਂ, ਇਕੱਲਾ ਹੀ ਆ।
ਵਿਆਹ ਨਹੀਂ ਕਰਾਇਆ?
ਵਿਆਹ ਕਰਾਇਆ ਸੀ, ਮਰ ਗਈ ਸੀ।
ਹਾਏ, ਚੱਲ ਕੋਈ ਗੱਲ ਨਹੀਂ ਬਾਪੂ ਜੀ, ਹੌਸਲਾ ਰੱਖੋ। ਅ, ਬ- ਬ-
ਨਹੀਂ, ਆਪਾਂ ਦਾ ਵਧੀਆ ਐਸ਼ ਕਰ।
ਬਾ- ਬਾਪੂ ਜੀ, ਕੀ ਲੱਗਦਾ ਯਾਰ ਕਿ ਕਿਹਨਾਂ ਦੀ ਸਰਕਾਰ ਆਊਗੀ, ਤੁਹਾਡਾ ਤਜਰਬਾ?
ਇਹ ਕੀ ਕਹਿ ਸਕਦੇ ਹਾਂ।
ਹੂੰ ਅਕਾਲੀ ਆਉਣਗੇ ਜਾਂ ਕਾਂਗਰਸੀ ਆਉਣਗੇ ਜਾਂ ਭਾਜਪਾ ਵਾਲੇ ਜਾਂ ਝਾੜੂ ਵਾਲੇ ਆਉਣਗੇ? ਕਿੰਨਾ ਦੀ ਆਵਾਜ਼ ਹੀ ਚੱਲਦੀ ਆ ਪਿੰਡ 'ਚ?
ਜਿੰਨਾ ਦਾ ਹੋਰ ਜਿੰਨਾ ਦਾ ਸਰਕਾਰ ਆ, ਉਹ ਨੱਪ ਕੇ ਲੈ ਜਾਣਗੇ।
ਹੂੰ ਠੀਕ ਆ, ਆ ਲਓ ਬਈ, ਉਧਰ ਵੀ ਗੱਲਬਾਤ ਕਰਦੇ ਆ। ਇੱਧਰ ਆ ਗਏ ਬਾਈ, ਜਾਣਾ ਨਹੀਂ ਕਿਤੇ।
ਗਵਰਨਮੈਂਟ ਚਾਹੇ ਨਾ, ਗਵਰਨਮੈਂਟ ਚਾਹੇ ਲੋਕਡਾਊਨ ਕਰਤਾ ਹੀ ਨਾ ਤੇ ਦੇਖ ਲਾ ਵੀ ਕੋਈ ਬਾਹਰ ਦੀਂਦਾ ਸੀ।
ਕਿਵੇਂ ਬਾਈ? ਹੂੰ
ਜੇ ਸਰਕਾਰ ਚਾਹਵੇ ਨਸ਼ਾ ਇੱਕ ਮਿੰਟ 'ਚ ਬੰਦ ਹੋ ਸਕਦਾ ਹੈਗਾ ਜੇ ਚਾਹੇ, ਪਰ ਚਾਹੁੰਦੀਆਂ ਨਹੀਂ ਸਰਕਾਰਾਂ।
ਹੂੰ ਨਹੀਂ। ਹੂੰ
ਕੋਈ ਵੀ ਸਰਕਾਰ ਆ, ਸਭ ਇੱਕੋ ਹੀ ਹੈ।
ਬਾਪੂ ਜੀ, ਕੀ ਲੱਗਦਾ ਭਾਜਪਾ ਵਾਲੇ ਆ ਜਾਣਗੇ? ਕਿਉਂਕਿ ਹੰਸ ਰਾਜ ਹੰਸ ਕਹਿੰਦੇ ਜਿਹੜੇ ਮੇਰਾ ਵਿਰੋਧ ਕਰਦੇ ਇਹ ਤਾਂ ਸਾਰੇ ਜਿੱਤੇ ਹੋਏ।
ਸਾਰੇ ਜਿੱਤੇ ਵੇ ਆ, ਸਾਰੇ ਜਿੱਤੇ ਵੇ।
ਠੀਕ ਆ, ਆ ਜਾਓ ਇੱਧਰ ਗੱਲਬਾਤ ਕਰਦੇ ਆ ਆਪਾਂ। ਆ ਜਾਓ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਹੋ? ਠੀਕ ਆ। ਆ ਜਾਓ ਬਾਈ, ਕਿਵੇਂ ਹੋ? ਆ ਜਾਓ ਇੱਧਰ ਕਰੀਏ ਗੱਲਬਾਤ। ਆ ਜਾਓ ਇੱਧਰ ਕਰਦੇ ਆ ਗੱਲਬਾਤ। ਆ, ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਜਾਣਦਾ ਹੋਵਾਂ, ਠੀਕ ਆ।
ਵਾਹਿਗੁਰੂ ਜੀ। ਬਾਈ ਸਤਿ ਸ਼੍ਰੀ ਅਕਾਲ।
ਹਾਂ, ਜੋਨੀ ਨੂੰ ਵੀ ਸੱਦ ਲਈ।
ਆ, ਬਾਈ ਇਸ ਵਾਰੀ ਅ, ਚੋਣਾਂ ਦੀ ਗੱਲ ਕਰੀਏ ਤਾਂ ਕੀ ਲੱਗਦਾ ਫਰੀਦਕੋਟ ਤੋਂ ਕੌਣ ਬਾਜੀ ਮਾਰੂਗਾ?
ਮੈਂ ਇੱਥੇ ਆ ਗਿਆ।
ਕਰਮਜੀਤ ਅਨਮੋਲ ਜਾਂ ਕਾਂਗਰਸ ਦੇ ਉਮੀਦਵਾਰ ਅਮਰਜੀਤ ਕੌਰ ਜਾਂ ਅਕਾਲੀ ਦਲ ਦੇ ਉਮੀਦਵਾਰ ਅ, ਗੁਰਦੇਵ ਸਿੰਘ ਬਾਦਲ ਦੇ ਦੋਹਤੇ, ਕੌ- ਕੌਣ ਬਾਜੀ ਮਾਰੂਗਾ ਇਸ ਵਾਰੀ?
ਐ ਤਾਂ ਬਈ ਤੈਨੂੰ ਕੋਈ ਵੀ ਨਹੀਂ ਪਤਾ ਯਾਰ।
ਹੂੰ ਤੁਹਾਨੂੰ ਕਿਹੜਾ ਚੰਗਾ ਲੱਗਦਾ? ਕੰਮ ਕਿਹਦੇ ਚੰਗੇ ਲੱਗਦੇ ਆ? ਕੰਮ ਕਿਹਦੇ ਚੰਗੇ ਲੱਗਦੇ?
ਕੰਮ ਸਾਰਿਆਂ ਨੇ ਵਧੀਆ ਕਰਾਏ ਆ।
ਹੂੰ
ਇਹਨਾਂ ਨੇ ਤਾਂ ਜਮਾ, ਪਰ ਦੋ ਸਾਲ ਹੋ ਗਏ, ਢਾਈ ਸਾਲ ਇਹਨਾਂ ਨੂੰ ਬਣਿਆ ਨੂੰ, ਆ ਡੱਕਾ ਵੀ ਨਹੀਂ ਤੋੜਿਆ।
ਹੂੰ ਹੂੰ ਉਹ ਉਹ ਹੂੰ ਬਈ ਅ, ਜਿਹੜੀ ਆਮ ਆਦਮੀ ਦੀ ਸਰਕਾਰ ਆ, ਉਹ ਕਹਿੰਦੀ ਪੰਜਾਬ ਦੇ ਵਿੱਚੋਂ ਅਸੀਂ ਐਰਕੀ ਤੇਰਾਂ ਦੀਆਂ ਤੇਰਾਂ ਸੀਟਾਂ ਲੈਣੀਆਂ, ਕਹਿੰਦੇ ਅਸੀਂ ਬੇਰੁਜ਼ਗਾਰੀ ਖਤਮ ਕਰਤੀ, ਬਿਆਲੀ ਹਜ਼ਾਰ ਨੌਕਰੀਆਂ ਵੰਡਤੀਆਂ।
ਸਾਡੇ ਮੁੰਡੇ ਵੀ ਜੇਲ੍ਹਾਂ 'ਚ ਸੱਟ ਤੇ। ਕਿੱਥੇ ਵੰਡੀਆਂ?
ਹੂੰ ਵੱਡੇ ਵੱਡੇ ਪੋਸਟਰ ਲੱਗੇ ਪਏ ਆ ਬਾਈ।
ਕਿੱਥੇ ਵੰਡੀਆਂ ਦੱਸੋ ਯਾਰ। ਨਹੀਂ ਨਹੀਂ, ਵੰਡੀਆਂ ਕਿੱਥੇ ਨੌਕਰੀਆਂ ਉਹ ਦੱਸੋ, ਭਗਤ ਚ ਕਿਹਨੂੰ ਦਿੱਤੀ ਆ?
ਹੂੰ ਠੀਕ ਹੈ। ਤੇ ਇਹ ਇਹ ਚਿੱਟਾ ਖਤਮ ਹੋ ਗਿਆ? ਕਿਉਂਕਿ ਅ, ਸਰਕਾਰ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਅਸੀਂ ਚਿੱਟਾ ਖਤਮ ਕਰ ਦਿਆਂਗੇ ਪੰਜਾਬ ਦੇ ਵਿੱਚ।
ਆਜੋ ਦਵਾ ਕੇ ਲਿਆਵਾਂ।
ਹੂੰ ਕਿੰਨ ਸੱਚੀ ਮਿਲ ਜਾਂਦਾ ਬਾਈ?
ਕਿੰਨਾ ਲੈਣਾ ਦੱਸ, ਦੱਸ ਮੈਂ ਕਿਹਾ ਲੈਣਾ ਕਿੰਨਾ ਤੂੰ?
ਹੂੰ ਠੀਕ ਹੈ ਬਾਈ।
ਲੈਣਾ ਕਿੰਨਾ? ਕਿਲੋ ਲੈਣਾ, ਅੱਧਾ ਕਿਲੋ ਲੈਣਾ, ਗ੍ਰਾਮ ਲੈਣਾ?
ਹੂੰ ਅ, ਬਾਈ ਅ, ਸ- ਸਰਕਾਰ ਦਾ ਕੰਮ ਕਿਵੇਂ ਲੱਗਿਆ ਆਮ ਆਦਮੀ ਪਾਰਟੀ ਦਾ?
ਜਮਾ ਜ਼ੀਰੋ ਬਾਈ।
ਹੂੰ ਐਰਕੀ ਆ ਜਾਣਗੇ ਇਹ?
ਨਾ, ਜਮੇ ਨਹੀਂ ਆਉਂਦੇ।
ਅ, ਅਕਾਲੀ ਦਲ ਕੀ ਲੱਗਦਾ ਐਰਕੀ ਬਾਜੀ ਮਾਰ ਜੂ ਫਰੀਦਕੋਟ ਤੋਂ, ਕਿਉਂਕਿ ਹੌਟ ਸੀਟ ਹੈ?
ਫਰੀਦਕੋਟ ਦਾ ਨਹੀਂ hot seat, Bathinda seat hot ਆ।
ਹੂੰ ਇੱਥੇ ਹੂੰ ਇੱਥੇ ਕਰਮਜੀਤ ਅਨਮੋਲ ਖੜੇ ਆ।
ਫਰੀਦਕੋਟ ਦਾ ਆਮ ਜੀ ਸੀਟ ਆ ਹਜੇ। ਹੂੰ ਕਰਮਜੀਤ ਅਨਮੋਲ ਆ, ਭਾਜਪਾ ਦਾ ਹੰਸ ਰਾਜ ਹੰਸ ਆ, ਤੇ ਅਮਰਜੀਤ ਆ ਸਾਹੋਕੇ ਤੋਂ, ਤੇ ਆ ਰਾਜਵਿੰਦਰਾ ਬਾਦਲ ਸਿੰਘ ਦਾ ਪੋਤਾ।
ਹੂੰ ਹੂੰ ਅਮਰਜੀਤ ਕੌਰ ਹੈ ਕਾਂਗਰਸ ਤੋਂ। ਹੂੰ ਤੇ ਅ, ਰਾ- ਰਾਜਵਿੰਦਰ ਸਿੰਘ ਹੈ, ਗੁਰਦੇਵ ਸਿੰਘ ਬਾਦਲ ਦਾ ਦੋਹਤਾ ਜੀ।
ਹਾਂ ਹਾਂ।
ਤਾਂ ਆਜੋ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਉਧਰ ਬਾਈ ਹੋਰ ਵੀ ਆ ਗਏ ਆ। ਆ ਆਜੋ, ਨਵੇਂ ਆ ਗਏ ਬਾਈ ਵਰਗੇ, ਕਹਿੰਦੇ ਗੱਲਬਾਤ ਕਰਦੇ ਇਹਨਾਂ ਨਾਲ। ਬਾਈ ਬਾਈ ਬਾਹਲਾ ਭੱਜਦਾ ਮੇਰੇ ਤੋਂ। ਬਾਈ ਸੰਗਦੇ ਕਾਹਤੋਂ ਆ? ਬਾ- ਬਾਬਾ ਜੀ, ਇਹ ਸੰਗਦੇ ਕਾਹਤੋਂ ਆ ਮੇਰੇ ਤੋਂ?
ਸੰਗਦੇ ਹੋ ਵੀ ਸਾਡਾ ਜਲੂਸ ਕੱਢੂਗਾ।
ਠੀਕ ਬਾਬਾ ਜੀ, ਤੁਸੀਂ ਇੱਧਰ ਨੂੰ ਮੂੰਹ ਕਰ ਲਓ।
ਨਹੀਂ, ਆਪਾਂ ਜਿਹੜਾ ਕੁਛ ਕਹਿਣਾ ਕਹਿ ਤਾ।
ਠੀਕ ਹੈ, ਹੁਣ ਨਹੀਂ ਕਹਿੰਦੇ। ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਤਾਂ ਦੋਸਤੋ, ਤੁਸੀਂ ਜੁੜੇ ਹੋ safar television ਦੇ ਨਾਲ। ਇਹ ਕਿਵੇਂ ਬਾਈ?
ਉਦੋਂ ਲੈ ਲੈ ਬੈਨ ਥੋੜੀ। ਉਹ ਆ ਗਿਆ, ਉਦੋਂ ਲੈ ਲੈ।
ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਆ ਬਾਈ, ਅਹ, ਚੋਣਾਂ ਦੇ ਦਿਨ ਚੱਲ ਰਹੇ ਆ, ਕੀ ਲੱਗਦਾ ਇਸ ਵਾਰੀ ਕੌਣ ਫਰੀਦਕੋਟ ਤੋਂ ਬਾਜੀ ਮਾਰੂਗਾ?
ਕੋਈ ਪਤਾ ਹੀ ਨਹੀਂ ਲੱਗਦਾ ਐਤਕੀ ਤਾਂ ਭਰਾਵਾ।
ਤੁਹਾਨੂੰ ਕੰਮ ਕਾਰ ਕਿਹਨਾਂ ਦੇ ਚੰਗੇ ਲੱਗਦੇ ਆ? ਝਾੜੂ ਵਾਲਿਆਂ ਦੇ ਕਾਰਜਕਾਲ ਕਿਵੇਂ ਰਿਹਾ ਹੁਣ ਤੱਕ?
ਬਸ ਠੀਕ ਹੀ ਆ ਸਾਰਿਆਂ ਦੇ।
ਠੀਕ ਹੈ। ਤਾਂ ਦੋਸਤੋ, ਇਹ ਗੱਲਬਾਤ ਭਗਤੇ ਭਾਈ ਦੇ ਵਿੱਚ ਕਰ ਰਹੇ ਆ। ਜ਼ਿਲ੍ਹੇ ਫਰੀਦਕੋਟ ਦਾ ਪਿੰਡ ਅਤੇ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲਬਾਤ ਹੋ ਰਹੀ ਹੈ। ਜੁੜੇ ਰਹੋ safar television ਦੇ ਨਾਲ। ਤੁਹਾਡੀ ਕੀ ਰਾਏ ਹੈ, ਕੌਣ ਆਉਣੇ ਚਾਹੀਦੇ ਆ ਜਾਂ ਕਿਹਨਾਂ ਦੀ ਸਰਕਾਰ ਇਸ ਵਾਰੀ ਆਊਗੀ? ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।